ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਨੌਵਾਂ। ਕਹੁ ਨਾਨਕ ਸੁਣ ਮੀਤ, ਪ੍ਰਾਣੀ ਕਛੂ ਨ ਚੇਤਈ। ਹੇ ਮਿੱਤਰ, ਕੰਨ ਦੇ ਕੇ ਸੁਣ। ਪੁਰਸ਼ ਸਦਾ ਚੰਗਾ ਮੰਦਾ ਕੁਝ ਨਹੀਂ ਪਛਾਣਦਾ। ਮਦ ਮਾਇਆ ਕੈ ਅੰਧ, ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋ ਕਰਕੇ। ਕਹੁ ਨਾਨਕ ਬਿਨ ਹਰਿ ਭਜਨ, ਹਰੀ ਦੇ ਭਜਨ ਤੋਂ ਬਿਨਾਂ, ਪਰਤ ਤਾਹੇ ਜਮ ਫੰਦ, ਉਸ ਦੇ ਗਲ ਵਿੱਚ ਜਮਾਂ ਦੀ ਫਾਹੀ ਪੈਂਦੀ ਹੈ। ਜੋ ਸੁਖ ਕਉ ਚਾਹੈ ਸਦਾ, ਸਰਨ ਰਾਮ ਕੀ ਲੇਹ। ਜੇ ਸਦਾ ਸੁੱਖ ਨੂੰ ਚਾਹੁੰਦਾ ਹੈ ਤਾਂ ਪਰਮਾਤਮਾ ਦੀ ਓਟ ਫੜ। ਕਹੁ ਨਾਨਕ ਸੁਨ ਰੇ ਮਨਾ, ਹੇ ਭਾਈ ਸੁਣ। ਦੁਰਲਭ ਮਾਨੁਖ ਦੇਹ, ਇਹ ਮਨੁੱਖਾ ਦੇਹੀ ਦੁਰਲੱਭ ਹੈ। ਮਾਇਆ ਕਾਰਨ ਧਾਵਈ, ਮੂਰਖ ਲੋਗ ਅਜਾਣ। ਮਾਇਆ ਵਾਸਤੇ ਭੱਜੇ ਫਿਰਦੇ ਹਨ ਮੂਰਖ ਤੇ ਅਗਿਆਨ ਪੁਰਸ਼। ਕਹੁ ਨਾਨਕ ਬਿਨ ਹਰਿ ਭਜਨ, ਪਰੰਤੂ ਹਰੀ ਭਜਨ ਤੋਂ ਬਿਨਾਂ, ਬਿਰਥਾ ਜਨਮ ਸਰਾਣ, ਮਨੁੱਖਾ ਜਨਮ ਬਿਰਥਾ ਬੀਤ ਜਾਂਦਾ ਹੈ। ਜੋ ਪ੍ਰਾਣੀ ਨਿਸ ਦਿਨ ਭਜੈ, ਜੋ ਪੁਰਸ਼ ਰਾਤ ਦਿਨ ਸਿਮਰਨ ਕਰਦਾ ਹੈ। ਰੂਪ ਰਾਮ ਤੈ ਜਾਣ, ਉਸ ਨੂੰ ਪਰਮੇਸ਼ਰ ਦਾ ਰੂਪ ਹੀ ਜਾਣੋ। ਹਰਿ ਜਨ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਹਰੀ ਦੇ ਦਾਸ ਅਤੇ ਹਰੀ ਵਿੱਚ ਭੇਦ ਨਹੀਂ ਹੁੰਦਾ, ਇਹ ਗੱਲ ਸੱਚੀ ਮੰਨੋ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਮਨ ਮਾਇਆ ਵਿੱਚ ਫਸ ਰਿਹਾ ਹੈ, ਪਰਮੇਸ਼ਰ ਦਾ ਨਾਮ ਭੁੱਲ ਗਿਆ ਹੈ। ਕਹੁ ਨਾਨਕ ਬਿਨ ਹਰਿ ਭਜਨ, ਜੀਵਨ ਕਉਣੇ ਕਾਮ। ਹਰੀ ਦੇ ਭਜਨ ਤੋਂ ਬਿਨਾਂ ਇਹ ਜੀਵਨ ਕਿਸ ਕੰਮ ਹੈ? ਪ੍ਰਾਣੀ ਰਾਮ ਨਾ ਚੇਤਈ, ਪੁਰਸ਼ ਰਾਮ ਦਾ ਸਿਮਰਨ ਨਹੀਂ ਕਰਦਾ। ਮਦ ਮਾਇਆ ਕੈ ਅੰਧ, ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋ ਰਿਹਾ ਹੈ। ਕਹੁ ਨਾਨਕ ਹਰਿ ਭਜਨ ਬਿਨ, ਹਰੀ ਭਜਨ ਤੋਂ ਬਿਨਾਂ, ਪਰਤ ਤਾਹੇ ਜਮ ਫੰਦ, ਇਸ ਨੂੰ ਜਮਾਂ ਦੀ ਫਾਹੀ ਪੈਂਦੀ ਹੈ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਇ। ਸੁੱਖ ਵਿੱਚ ਬਹੁਤ ਸਾਥੀ ਬਣ ਜਾਂਦੇ ਹਨ, ਪਰੰਤੂ ਦੁੱਖ ਵਿੱਚ ਕੋਈ ਸਾਥੀ ਨਹੀਂ ਬਣਦਾ। ਕਹੁ ਨਾਨਕ ਹਰਿ ਭਜ ਮਨਾ, ਅੰਤ ਸਹਾਈ ਹੋਏ। ਹੇ ਮਨ, ਹਰੀ ਦਾ ਭਜਨ ਕਰ, ਜੋ ਅੰਤ ਸਮੇਂ ਤੇਰਾ ਸਹਾਈ ਹੋਵੇ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਜੀਵ ਕਈ ਜਨਮਾਂ ਵਿੱਚ ਭੌਂਦਾ ਫਿਰਿਆ ਹੈ, ਪਰੰਤੂ ਜਮਾਂ ਦਾ ਡਰ ਦੂਰ ਨਹੀਂ ਹੋਇਆ। ਕਹੁ ਨਾਨਕ ਹਰਿ ਭਜ ਮਨਾ, ਨਿਰਭੈ ਪਾਵੈ ਵਾਸ। ਹੇ ਭਾਈ, ਹਰੀ ਦਾ ਸਿਮਰਨ ਕਰ, ਜਿਸ ਨਾਲ ਭੈ ਰਹਿਤ ਅਵਸਥਾ ਵਿੱਚ ਵਾਸਾ ਪਾਵੇਂ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਣ। ਮੈਂ ਬਹੁਤ ਉਪਾਅ ਕਰ ਰਿਹਾ ਹਾਂ, ਮਨ ਦਾ ਮਾਣ ਦੂਰ ਨਹੀਂ ਹੋਇਆ। ਦੁਰਮਤਿ ਸਿਉ ਨਾਨਕ ਫਦਿਓ, ਮਨ ਖੋਟੀ ਬੁੱਧੀ ਨਾਲ ਫਸ ਰਿਹਾ ਹੈ। ਰਾਖ ਲੇ ਭਗਵਾਨ, ਹੇ ਪ੍ਰਭੂ, ਇਸ ਨੂੰ ਰੱਖ ਲਵੋ। ਬਾਲ ਜਵਾਨੀ ਅਰ ਬਿਰਧ ਫੁਣ, ਤੀਨ ਅਵਸਥਾ ਜਾਣ। ਬਾਲਕਪੁਣਾ, ਜਵਾਨੀ ਅਤੇ ਫੇਰ ਬੁਢੇਪਾ, ਸਰੀਰ ਦੀਆਂ ਇਹ ਤਿੰਨ ਅਵਸਥਾ ਜਾਣੋ। ਕਹੁ ਨਾਨਕ ਹਰਿ ਭਜਨ ਬਿਨ, ਬਿਰਥਾ ਸਭ ਹੀ ਮਾਣ। ਪਰੰਤੂ ਹਰੀ ਭਜਨ ਤੋਂ ਬਿਨਾਂ ਇਹ ਸਾਰੀਆਂ ਹੀ ਨਿਸਫਲ ਸਮਝੋ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਜੋ ਕਰਨਾ ਹੈ ਸੀ, ਉਹ ਨਹੀਂ ਕੀਤਾ ਅਤੇ ਲੋਭ ਦੀ ਫਾਹੀ ਪੈ ਗਿਆ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਜਦ ਸਮਾਂ ਬੀਤ ਗਿਆ ਹੈ ਤਾਂ ਹੇ ਅੰਨ੍ਹੇ, ਹੁਣ ਕਿਉਂ ਰੋਂਦਾ ਹੈ? ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਨ ਮੀਤ। ਮਨ ਮਾਇਆ ਵਿੱਚ ਮਿਲ ਰਿਹਾ ਹੈ, ਹੇ ਮਿੱਤਰ, ਨਿਕਲਦਾ ਨਹੀਂ ਹੈ। ਨਾਨਕ ਮੂਰਤ ਚਿੱਤਰ ਜਿਉ, ਛਾੜਤ ਨਾਹਨ ਭੀਤ। ਜਿਸ ਤਰ੍ਹਾਂ ਚਿੱਤਰੀ ਹੋਈ ਤਸਵੀਰ ਕੰਧ ਨੂੰ ਨਹੀਂ ਛੱਡਦੀ। ਨਰ ਚਾਹਤ ਕਛ ਔਰ, ਪੁਰਸ਼ ਹੋਰ ਕੁਝ ਚਾਹੁੰਦਾ ਹੈ।
ਔਰੈ ਕੀ ਔਰੈ ਭਈ। ਪਰੰਤੂ ਹੋਰ ਦੀ ਹੋਰ ਹੋ ਗਈ। ਚਿਤਵਤ ਰਹਿਓ ਠਗੋਰ, ਨਾਨਕ ਫਾਸੀ ਗਲ ਪਰੀ। ਇਹ ਠੱਗੀਆਂ ਹੀ ਚਿਤਵਦਾ ਰਿਹਾ ਤੇ ਜਮਾਂ ਦੀ ਫਾਹੀ ਇਸ ਦੇ ਗਲ ਪੈ ਗਈ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਇ। ਸੁੱਖ ਵਾਸਤੇ ਬਹੁਤ ਉਪਾਅ ਕੀਤੇ, ਦੁੱਖ ਵਾਸਤੇ ਕੋਈ ਨਹੀਂ ਕੀਤਾ। ਕਹੁ ਨਾਨਕ ਸੁਨ ਰੇ ਮਨਾ, ਹਰਿ ਭਾਵੈ ਸੋ ਹੋਇ। ਪਰੰਤੂ ਹੇ ਮਨ, ਸੁਣ, ਜੋ ਹਰੀ ਨੂੰ ਭਾਵੇ, ਉਹੀ ਹੁੰਦਾ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸੰਸਾਰ ਮੰਗਤੇ ਵਾਂਗ ਫਿਰ ਰਿਹਾ ਹੈ, ਸਭ ਨੂੰ ਦੇਣ ਵਾਲਾ ਰਾਮ ਹੈ। ਕਹੁ ਨਾਨਕ ਮਨ ਸਿਮਰ ਤੈ, ਪੂਰਨ ਹੋਵਤ ਕਾਮ। ਹੇ ਭਾਈ, ਉਸ ਨੂੰ ਸਿਮਰ, ਤੇਰੇ ਕਾਰਜ ਪੂਰੇ ਹੋਵਣ। ਝੂਠੈ ਮਾਣ ਕਹਾ ਕਰੈ, ਜਗ ਸੁਪਨੇ ਜਿਉ ਜਾਣ। ਝੂਠ ਦਾ ਮਾਣ ਕੀ ਕਰਦਾ ਹੈ, ਜਗਤ ਨੂੰ ਸੁਪਨੇ ਵਤ ਸਮਝ। ਇਨ ਮੈ ਕਛ ਤੇਰੋ ਨਹੀਂ। ਇਸ ਵਿੱਚ ਤੇਰਾ ਕੁਝ ਨਹੀਂ ਹੈ। ਨਾਨਕ ਕਹਿਓ ਵਖਾਣ। ਅਸਾਂ ਤੈਨੂੰ ਵਰਣਨ ਕਰਕੇ ਦੱਸ ਦਿੱਤਾ ਹੈ।